ਹੁਣ ਨਵੀਂ ਅਪਡੇਟ ਆਈ ਹੈ, ਪੂਰਾ ਸੱਚ ਸਾਹਮਣੇ ਆ ਗਿਆ ਤੇ ਪੂਰਾ ਖੁਲਾਸਾ ਹੋ ਗਿਆ ਹੈ। ਪਿਛਲੇ ਦਿਨੀ ਅਬੁਲ ਖੁਰਾਣਾ ਪਿੰਡ ਦੇ ਵਿੱਚ ਸੌ ਕਿੱਲੇ ਦੇ ਮਾਲਕ ਪਿਓ ਪੁੱਤ ਦਾ ਕਤਲ ਹੋਇਆ ਸੀ। ਪਿਓ ਦਾ ਨਾਮ ਵਿਨੇ ਪ੍ਰਤਾਪ ਤੇ ਪੁੱਤਰ ਦਾ ਨਾਮ ਸੂਰਜ ਪ੍ਰਤਾਪ ਸਿੰਘ ਸੀ। ਦੋਨਾਂ ਨੂੰ ਖੇਤ ਦੇ ਵਿੱਚ ਅਚਾਨਕ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ ਤੇ ਪੂਰੇ ਪੰਜਾਬ ਦੇ ਵਿੱਚ ਇਸ ਘਟਨਾ ਦੀ ਚਰਚਾ ਸੀ। ਇੱਕ ਸਸਪੈਂਸ ਬਣਿਆ ਹੋਇਆ ਸੀ, ਵੱਖ-ਵੱਖ ਤਰ੍ਹਾਂ ਦੇ ਅੰਦਾਜ਼ੇ ਲਾਏ ਜਾ ਰਹੇ ਸੀ। ਕੋਈ ਕਹਿ ਰਿਹਾ ਸੀ ਕਿ ਕੋਈ ਗੈਂਗਸਟਰ ਹੋ ਸਕਦੇ ਨੇ ਮਾਰਨ ਵਾਲੇ, ਕੋਈ ਕਹਿ ਰਿਹਾ ਸੀਗਾ ਕਿ ਕੋਈ ਫਰੌਤੀ ਦਾ ਜਾਂ ਲੁੱਟ ਖੋਹ ਦਾ ਮਾਮਲਾ ਹੋ ਸਕਦਾ ਹੈ। ਪਰ ਪੂਰੀ ਕਹਾਣੀ ਸਾਹਮਣੇ ਆ ਗਈ ਹੈ, ਕਿਉਂਕਿ ਜਿਹਨੇ ਗੋਲੀਆਂ ਮਾਰੀਆਂ ਸੀ ਉਹਨਾਂ ਨੇ ਆਤਮ ਸਮਰਪਣ ਕਰ ਦਿੱਤਾ ਹੈ, ਪੁਲਿਸ ਦੇ ਕੋਲ ਸਰੈਂਡਰ ਕਰ ਦਿੱਤਾ ਹੈ ਔਰ ਹੁਣ ਉਹ ਸਿੱਧੇ ਅਦਾਲਤ ਦੇ ਵਿੱਚ ਪੇਸ਼ ਹੋ ਗਏ ਨੇ। ਹੁਣ ਇਹ ਕਹਾਣੀ ਸਾਹਮਣੇ ਕੀ ਆਈ ਹੈ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਦੇਖੋ, ਜ਼ਮੀਨਾਂ ਜਾਇਦਾਦਾਂ ਤੇ ਪੈਸਾ ਇਹ ਇੱਥੇ ਹੀ ਪਿਆ ਰਹਿ ਜਾਣਾ, ਤੇ ਜਿਹੜੇ ਲੋਕ ਜ਼ਮੀਨਾਂ ਜਾਇਦਾਦਾਂ ਪਿੱਛੇ ਇੱਕ ਦੂਜੇ ਨੂੰ ਮਰਨ ਮਾਰਨ ਤੱਕ ਚਲੇ ਜਾਂਦੇ ਨੇ, ਉਹਨਾਂ ਨੂੰ ਬਿਲਕੁਲ ਸਮਝ ਨਹੀਂ ਹੁੰਦੀ ਔਰ ਉਹ ਜ਼ਿੰਦਗੀ ਨੂੰ ਕਦੇ ਜਿਉ ਨਹੀਂ ਸਕਦੇ, ਨਾ ਉਹ ਜਿਉਂਦੇ ਨੇ ਨਾ ਜੀਣ ਦਿੰਦੇ ਨੇ। ਹੁਣ ਇਸ ਮਾਮਲੇ ਦੇ ਵਿੱਚ ਵੀ ਇਦਾਂ ਦੀ ਕਹਾਣੀ ਸੀਗੀ। ਪੂੰਜੀਵਾਦੀ ਦੌਰ ਦੇ ਵਿੱਚ ਪੂੰਜੀ ਤੇ ਧਨ ਇੰਨਾ ਦਿਮਾਗਾਂ ਨੂੰ ਚੜਿਆ ਕਿ ਇਹ ਜਿਹੜਾ ਪਿਓ ਪੁੱਤ ਦਾ ਕਤਲ ਕੀਤਾ ਗਿਆ, ਇਹ ਵੀ ਜ਼ਮੀਨੀ ਵਿਵਾਦ ਨੂੰ ਲੈ ਕੇ ਹੋਇਆ। ਉਹਨਾਂ ਦੇ ਆਪਸੀ ਹੀ ਕੋਈ ਪਹਿਲਾਂ ਦੇ ਜਾਣਕਾਰ ਰਿਸ਼ਤੇਦਾਰ ਸੀ ਜਿਨ੍ਹਾਂ ਦੇ ਨਾਲ ਉਹਨਾਂ ਦਾ ਵਿਵਾਦ ਸੀ। ਦਵਿੰਦਰ ਰਾਣਾ ਨੇ ਹੁਣ ਆਤਮ ਸਮਰਪਣ ਕੀਤਾ ਇਸ ਮਾਮਲੇ 'ਚ। ਔਰ ਮੈਂ ਦੱਸ ਦਿਆਂ, ਇਹ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਸੀ, ਜਿਨ੍ਹਾਂ ਤੇ ਦੋਸ਼ ਲੱਗੇ ਨੇ, ਇਹ ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਤੇ ਡਿਪਟੀ ਮੁੱਖ ਮੰਤਰੀ ਪੰਜਾਬ ਰਹਿ ਚੁੱਕਿਆ ਸੁਖਜਿੰਦਰ ਸਿੰਘ ਰੰਧਾਵਾ, ਇਹ ਉਹਨਾਂ ਦੇ ਸਹੁਰਾ ਪਰਿਵਾਰ ਦੱਸਿਆ ਜਾ ਰਿਹਾ। ਉਹਨਾਂ ਦਾ ਸਾਲਾ ਤੇ ਉਹਨਾਂ ਦਾ ਸਹੁਰੇ ਦੇ ਉੱਪਰ ਇਹ ਦੋਸ਼ ਜਿਹੜੇ ਉਹ ਲੱਗੇ ਨੇ ਤੇ ਹੁਣ ਦਵਿੰਦਰ ਸਿੰਘ ਰਾਣਾ ਨੇ ਆਤਮ ਸਮਰਪਣ ਕਰ ਦਿੱਤਾ ਹੈ। ਹੁਣ ਇਹ ਪੂਰਾ ਮਾਮਲਾ ਕੀ ਸੀ? ਪੁਰਾਣਾ ਜ਼ਮੀਨੀ ਵਿਵਾਦ ਸੀ। ਜ਼ਮੀਨ ਜਿਹੜੇ ਮਾਰੇ ਗਏ ਆ ਪਿਓ ਪੁੱਤ ਵਿਨੇ ਪ੍ਰਤਾਪ ਸਿੰਘ ਤੇ ਸੂਰਜ ਪ੍ਰਤਾਪ ਸਿੰਘ, ਇਹਨਾਂ ਦੇ ਕੋਲ ਵੀ ਜ਼ਮੀਨ ਬਹੁਤ ਸੀ। ਮਤਲਬ ਸੌ ਕਿੱਲੇ ਤੋਂ ਉੱਪਰ ਦੱਸੀ ਜਾਂਦੀ ਹੈ, ਡੇਢ ਸੌ ਕਿੱਲੇ ਦੇ ਨੇੜੇ ਦੱਸੀ ਜਾਂਦੀ ਹੈ। ਹੁਣ ਤੁਸੀਂ ਦੱਸੋ, ਜ਼ਮੀਨ ਦਾ ਵਿਵਾਦ ਕਿੰਨਾ ਕੁ ਹੁੰਦਾ? ਇੱਥੇ ਆਪਾਂ ਵੇਖਦੇ ਹਾਂ ਸਾਡੇ ਆਲੇ ਦੁਆਲੇ ਲੋਕ ਨਿੱਕੀ ਮੋਟੀ ਵਿੰਗੀ ਵੱਟ ਤੋਂ ਵੀ ਲੜ ਪੈਂਦੇ ਨੇ ਤੇ ਕਤਲ ਕਰ ਦਿੰਦੇ ਨੇ।
ਕਈ ਵਾਰੀ ਰਾਹ ਦੇਣ ਲੈਣ ਨੂੰ ਲੈ ਕੇ ਜਾਂ ਖਾਲ ਪਾਉਣ ਨੂੰ ਲੈ ਕੇ ਜਾਂ ਫੁੱਟ ਕੁ ਵੱਟ ਇੱਧਰ ਹੋ ਗਈ, ਫੁੱਟ ਕੁ ਇੱਧਰ ਹੋ ਗਈ, ਇਹਨਾਂ ਮਾਮਲਿਆਂ ਨੂੰ ਲੈ ਕੇ ਸਾਡੇ ਲੋਕ ਹੁਣ ਤੱਕ ਮਾਰਦੇ ਮਰਾਉਂਦੇ ਆ ਰਹੇ ਨੇ। ਸਾਡੇ ਦਿਮਾਗਾਂ ਦੇ ਵਿੱਚ ਜਿਹੜਾ ਸਿਸਟਮ ਹੈ, ਜਿਹੜਾ ਪੂੰਜੀ ਤੇ ਖੜਾ ਸਿਸਟਮ ਹੈ, ਇਹਨੇ ਇੰਨੀ ਜ਼ਿਆਦਾ ਪੂੰਜੀ ਤੁੰਨ ਦਿੱਤੀ ਹੈ ਕਿ ਸਾਨੂੰ ਰਿਸ਼ਤੇ ਨਾਤੇ ਨਜ਼ਰ ਨਹੀਂ ਆਉਂਦੇ, ਸਾਨੂੰ ਪੂੰਜੀ ਹੀ ਪੂੰਜੀ ਨਜ਼ਰ ਆਉਂਦੀ ਹੈ। ਪੂੰਜੀ ਸਾਡੇ ਲਈ ਮੁੱਖ ਹੋ ਗਈ ਹੈ ਤੇ ਜ਼ਿੰਦਗੀ ਸਾਡੇ ਲਈ ਛੋਟੀ ਹੋ ਗਈ ਹੈ। ਅਸੀਂ ਜ਼ਿੰਦਗੀ ਨੂੰ ਅਜਾਈ ਗਵਾ ਦਿੰਨੇ ਆ ਪੂੰਜੀ ਪਿੱਛੇ। ਤੇ ਇਹੀ ਪੂਰਾ ਕਾਂਡ ਜਿਹੜਾ ਇਸ ਮਾਮਲੇ ਦੇ ਵਿੱਚ ਮਿੱਤਰੋ ਵਾਪਰਿਆ ਜੇ। ਇਸ ਮਾਮਲੇ ਦੇ ਵਿੱਚ ਵੀ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਸਾਰਾ ਕੁਝ ਹੋਇਆ। ਹੋਇਆ ਕਿਵੇਂ? ਪਿਛਲੇ ਦਿਨੀ ਉਹ ਚੰਡੀਗੜ੍ਹ ਰਹਿੰਦੇ ਆ ਜਿਹੜੇ ਪਿਓ ਪੁੱਤ ਮਾਰੇ ਗਏ ਸੀਗੇ, ਕਿਉਂਕਿ ਜ਼ਮੀਨ ਖੁੱਲੀ ਹੈ ਤੇ ਫਿਰ ਉਹ ਉਹੋ ਜਿਹੀ ਥਾਂ ਤੇ ਰਹਿਣਗੇ ਜਿੱਥੇ ਉਹਨਾਂ ਨੂੰ ਵਧੀਆ ਲੱਗਦਾ। ਪਿਛਲੇ ਦਿਨੀ ਉਹ ਆਪਣੇ ਖੇਤ ਆਏ ਸੀ, ਕਣਕਾਂ ਦੀਆਂ ਵਾਢੀਆਂ ਚੱਲ ਰਹੀਆਂ ਨੇ, ਤੇ ਜਦੋਂ ਉਹ ਸ਼ਾਮ ਦੇ ਟਾਈਮ ਆਪਣੇ ਖੇਤ ਸੀਗੇ, ਪਿਓ ਪੁੱਤ, ਛੋਟੀ ਜੀ ਉਮਰ ਦਾ ਮੁੰਡਾ ਤੇ ਉਹਦਾ ਪਿਓ ਆ ਪੰਤਾਲੀ ਸੰਤਾਲੀ ਸਾਲ ਦਾ ਵਿਨੇ ਪ੍ਰਤਾਪ, ਤੇ ਉੱਥੇ ਕੁਝ ਵਿਅਕਤੀ ਉਹਨਾਂ ਦੇ ਮਗਰ ਆਏ। ਦੱਸਿਆ ਜਾਂਦਾ ਕਿ ਉਹ ਰਸਤੇ ਦੇ ਵਿੱਚ ਇੱਕ ਪੈਸੇ ਦੇ ਉੱਪਰ ਆਪਸ ਦੇ ਵਿੱਚ ਬਹਿਸੇ ਨੇ ਤੇ ਪਹਿਲਾਂ ਤੋਂ ਜ਼ਮੀਨੀ ਵਿਵਾਦ ਉਹਨਾਂ ਦਾ ਚੱਲਦਾ ਸੀ। ਬਹਿਸ ਦੇ ਵਿੱਚ ਦੂਜੀ ਧਿਰ ਨੂੰ ਇੰਨੀ ਗੁੱਸਾ ਚੜਿਆ, ਕਚੀਚੀ ਚੜੀ, ਜਾਂ ਪਲੈਨਿੰਗ ਵੀ ਹੋ ਸਕਦੀ ਪਹਿਲਾਂ ਦੀ। ਬਹੁਤ ਸਾਰੇ ਕੇਸਾਂ ਦੇ ਵਿੱਚ ਪਲੈਨਿੰਗ ਨਹੀਂ ਹੁੰਦੀ, ਮੌਕੇ ਤੇ ਗੁੱਸਾ ਚੜ ਜਾਂਦਾ ਤੇ ਗੁੱਸਾ ਕੰਟਰੋਲ ਕਰਨਾ ਬਹੁਤ ਸਾਰੇ ਲੋਕਾਂ ਨੂੰ ਨਹੀਂ ਆਉਂਦਾ। ਗੁੱਸਾ ਕੰਟਰੋਲ ਕਰਨਾ ਨਹੀਂ ਆਉਂਦਾ ਤੇ ਇੱਕ ਦੂਜੇ ਨੂੰ ਮਾਰ ਬੈਠਦੇ ਨੇ ਜਾਂ ਇੱਕ ਦੂਜੇ ਨਾਲ ਲੜ ਪੈਂਦੇ ਨੇ। ਤੇ ਇਸੇ ਤਰ੍ਹਾਂ ਇਸ ਕੇਸ ਦੇ ਵਿੱਚ ਵਾਪਰਿਆ। ਉਹ ਗੋਲੀਆਂ ਮਾਰ ਕੇ ਉੱਥੋਂ ਉਦੋਂ ਤਾਂ ਤਿੱਤਰ ਹੋ ਗਏ ਸੀ, ਸ਼ਾਇਦ ਉਹਨਾਂ ਨੂੰ ਐਂ ਲੱਗਦਾ ਹੋ ਸਕਦਾ ਕਿ ਫੜੇ ਨਹੀਂ ਜਾਣਾ, ਪਤਾ ਨਹੀਂ ਲੱਗਣਾ, ਹਨੇਰੇ 'ਚ ਹੋਇਆ, ਇਹ ਲੁਕ ਜੇਗਾ। ਪਰ ਹੁਣ ਜਦੋਂ ਪੂਰਾ ਰੌਲਾ ਪੈ ਗਿਆ, ਪਰਚਾ ਦਰਜ ਹੋ ਗਿਆ, ਤਾਂ ਹੁਣ ਇੱਕ ਵਿਅਕਤੀ ਨੇ ਆਤਮ ਸਮਰਪਣ ਕੀਤਾ ਪੁਲਿਸ ਦੇ ਕੋਲੇ। ਹੁਣ ਯਾਰ ਮੈਂ ਤਾਂ ਤੁਹਾਡੇ ਨਾਲ ਇਹ ਗੱਲ ਜ਼ਰੂਰ ਕਰਨੀ ਚਾਹਣਾ, ਤੁਸੀਂ ਦੇਖੋ ਪੈਲੀ ਉੱਥੇ ਪਈ ਹੈ, ਇੱਕ ਪਰਿਵਾਰ ਪੂਰਾ ਖਤਮ ਹੋ ਗਿਆ, ਪਿਓ ਤੇ ਪੁੱਤ ਦੋਨੇ ਮਾਰੇ ਗਏ, ਤੇ ਦੂਜਾ ਪੂਰਾ ਪਰਿਵਾਰ ਹੁਣ ਜੇਲ੍ਹ ਦੀਆਂ ਰੋਟੀਆਂ ਖਾਏਗਾ, ਪੂਰੀ ਉਮਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੜੇਗਾ। ਹੁਣ ਤੁਸੀਂ ਦੱਸ ਦਿਓ ਫਾਇਦਾ ਕੀ ਨਿਕਲਿਆ? ਜਿਨ੍ਹਾਂ ਨੇ ਜ਼ਿੰਦਗੀ ਨੂੰ ਜਿਉਣਾ ਹੁੰਦਾ ਉਹ ਜ਼ੀਰੋ ਤੋਂ ਵੀ ਜ਼ਿੰਦਗੀ ਸ਼ੁਰੂ ਕਰਕੇ ਜੀ ਲੈਂਦੇ ਨੇ। ਤੇ ਸਾਡੇ ਲੋਕਾਂ ਦੇ ਅੰਦਰ ਜਿਹੜੀ ਇਹ ਬੜੀ ਆਪਾਂ ਕਈ ਲੋਕ ਕਹਿੰਦੇ ਅਣਖ ਪਿੱਛੇ ਅਸੀਂ ਮਰੇ ਆ, ਮੈਨੂੰ ਲੱਗਦਾ ਇਹ ਕਈ ਇਸ ਤਰ੍ਹਾਂ ਦੀਆਂ ਗੈਰਤਾਂ ਅਸੀਂ ਪਾਲੀਆਂ ਨੇ ਜਿਨ੍ਹਾਂ ਦੀ ਲੋੜ ਨਹੀਂ ਹੈਗੀ।
ਇਹ ਕਈ ਇਸ ਤਰ੍ਹਾਂ ਦੀਆਂ ਜਗੀਰੂ ਸੋਚਾਂ ਤੇ ਗੈਰਤਾਂ ਸਾਡੇ ਦਿਮਾਗਾਂ 'ਚ ਨੇ ਜਿਨ੍ਹਾਂ ਦੀ ਜ਼ਰੂਰਤ ਲੋੜ ਨਹੀਂ ਗੀ। ਉਹ ਸਾਡਾ ਹੰਕਾਰ ਹੁੰਦਾ, ਉਹ ਸਾਡੀ ਈਗੋ ਹੁੰਦੀ ਆ। ਅਸੀਂ ਮਨਾਂ ਮੂੰਹ ਹੀ ਹੰਕਾਰ ਚੁੱਕੀ ਫਿਰਦੇ ਆ, ਉਹਨੂੰ ਫਿਰ ਅਸੀਂ ਅਣਖ ਮੰਨ ਲੈਂਦੇ ਆ ਤੇ ਅਣਖ ਮੰਨ ਕੇ ਅਸੀਂ ਜੋ ਕਾਰਵਾਈਆਂ ਕਰਦੇ ਆ, ਉਹਦਾ ਜਦੋਂ ਨੁਕਸਾਨ ਹੁੰਦਾ, ਫਿਰ ਅਸੀਂ ਆਪਣੀ ਪਿੱਠ ਥਪਥਪਾ ਲੈਂਦੇ ਆ ਵੀ ਇਹ ਤਾਂ ਸ਼ਾਇਦ ਮੇਰੀ ਅਣਖ ਸੀ, ਮੇਰੀ ਗੈਰਤ ਸੀ। ਪਰ ਮਿੱਤਰੋ ਨਹੀਂ, ਹੁਣ ਇਸ ਮਾਮਲੇ ਦੇ ਵਿੱਚ ਇਹ ਜੋ ਹੋਇਆ, ਤੁਸੀਂ ਆਪਣਾ ਕਮੈਂਟ ਲਿਖਿਓ ਕਿ ਇਹ ਠੀਕ ਹੋਇਆ। ਵੇਖੋ, ਮੈਂ ਇਹ ਕਹੂੰਗਾ, ਜੇ ਉਹਨਾਂ ਕੋਲ ਸੌ ਤੋਂ ਵੱਧ ਕਿੱਲਾ ਪੈਲੀ ਸੀ, ਕਿੱਲਾ ਦੋ ਕਿੱਲੇ ਦਾ ਰੌਲਾ ਹੁੰਦਾ ਕਈ ਵਾਰ, ਮਰਲਿਆਂ ਦਾ ਹੁੰਦਾ ਕਈ ਵਾਰ, ਤਾਂ ਇਹਨਾਂ ਚੀਜ਼ਾਂ ਨੂੰ ਜੇ ਦਰਕਨਾਰ ਕਰ ਦਿੱਤਾ ਜਾਵੇ ਤਾਂ ਕੋਈ ਐਡੀ ਗੱਲ ਨਹੀਂ ਹੁੰਦੀ। ਜਦੋਂ ਇੰਨਾ ਕੁਝ ਹੋਵੇ ਫਿਰ ਛੋਟੀਆਂ ਚੀਜ਼ਾਂ ਦੇ ਗਲ ਨਹੀਂ ਲੱਗਣਾ ਚਾਹੀਦਾ। ਪਰ ਦੂਜੀ ਧਿਰ ਜਿਹਨੇ ਮਾਰਿਆ ਉਹਨੂੰ ਵੀ ਸੋਚਣਾ ਚਾਹੀਦਾ, ਮਨੁੱਖੀ ਜ਼ਿੰਦਗੀ ਬਹੁਤ ਕੀਮਤੀ ਹੈ। ਜਿਹੜਾ ਮਰ ਗਿਆ ਨਾ ਉਹਨੇ ਵਾਪਸ ਨਹੀਂ ਆਉਣਾ, ਤੇ ਕਾਤਲ ਬਣ ਕੇ ਇਸ ਧਰਤੀ ਤੋਂ ਜਾਣਾ ਮੇਰੇ ਖਿਆਲ ਦੇ ਨਾਲ ਇਹ ਕੋਈ ਬਹੁਤ ਪ੍ਰਾਪਤੀ ਵਾਲੀ ਗੱਲ ਨਹੀਂ। ਮਨੁੱਖੀ ਜਾਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਪ੍ਰਾਪਤੀ ਇਸ ਗੱਲ 'ਚ ਹੈ ਵੀ ਮੈਂ ਕਿੰਨੇ ਲੋਕਾਂ ਨੂੰ ਬਚਾਇਆ, ਪ੍ਰਾਪਤੀ ਇਸ ਗੱਲ 'ਚ ਮੈਂ ਕਿੰਨੇ ਲੋਕਾਂ ਦੀ ਸਹਾਇਤਾ ਕੀਤੀ, ਪ੍ਰਾਪਤੀ ਇਸ ਗੱਲ 'ਚ ਮੈਂ ਕਿੰਨਿਆਂ ਦੇ ਕੰਮ ਆਇਆ, ਪ੍ਰਾਪਤੀ ਇਸ ਗੱਲ 'ਚ ਮੈਂ ਕਿੰਨੇ ਲੋਕਾਂ ਦੀ ਹੈਲਪ ਤੇ ਸਹਾਰਾ ਬਣਿਆ। ਇਸ ਗੱਲ 'ਚ ਕੋਈ ਪ੍ਰਾਪਤੀ ਨਹੀਂ ਹੈਗੀ ਵੀ ਮੈਂ ਕਿੰਨਿਆਂ ਨਾਲੋਂ ਟੁੱਟਿਆ, ਮੈਂ ਕਿੰਨਿਆਂ ਨੂੰ ਕੁੱਟਿਆ, ਮੈਂ ਕਿੰਨਿਆਂ ਨੂੰ ਵੱਢਿਆ, ਮੈਂ ਕਿੰਨਿਆਂ ਨੂੰ ਗੋਲੀ ਮਾਰੀ। ਇਸ ਗੱਲ 'ਚ ਕੋਈ ਪ੍ਰਾਪਤੀ ਨਹੀਂ। ਬਹੁਤ ਸਾਰੇ ਲੋਕਾਂ ਨੂੰ ਸੋਚ ਗਲਤ ਹੋਣ ਕਰਕੇ ਇਹ ਮਾਰ ਧਾੜ, ਮਨੁੱਖੀ ਜਾਨਾਂ ਦਾ ਕਤਲੋ ਗਾਰਤ ਇਹ ਲੱਗਦੀ ਹੋ ਸਕਦੀ ਕੋਈ ਪ੍ਰਾਪਤੀ ਹੈ। ਬਹੁਤ ਸਾਰੇ ਸਾਡੇ ਬੁੱਧੂ ਲੋਕ ਇਹ ਜਿਹੜੀਆਂ ਆਮ ਨਿੱਜੀ ਲੜਾਈ ਝਗੜੇ ਨੇ ਇਹਨਾਂ ਨੂੰ ਸੂਰਮਤਾਈ, ਬਹਾਦਰੀ ਇਦਾਂ ਦੇ ਕਿੱਸਿਆਂ ਨਾਲ ਵੀ ਜੋੜਦੇ ਨੇ, ਪਰ ਇਹ ਬਿਲਕੁਲ ਸਰਾਸਰ ਬੇਵਕੂਫੀ, ਬੇਅਕਲੀ ਆ। ਇਹ ਇਹ ਜ਼ਿੰਦਗੀ ਜਿਉਣ ਵਾਲੀਆਂ ਗੱਲਾਂ ਨਹੀਂ ਗੀਆਂ। ਜਦੋਂ ਤੱਕ ਮਨੁੱਖੀ ਸੋਚ ਸਮਝ ਚੋਂ ਇਹ ਚੀਜ਼ਾਂ ਨਹੀਂ ਜਾਂਦੀਆਂ, ਉਦੋਂ ਤੱਕ ਧਰਤੀ ਦੇ ਉੱਪਰ ਮਨੁੱਖ ਦੀ ਸੋਚ ਤੇ ਜ਼ਿੰਦਗੀ ਕਦੇ ਵੀ ਵਧੀਆ ਨਹੀਂ ਬਣ ਸਕਦੀ। ਮਨੁੱਖ ਨੂੰ ਸਕੂਨ ਅਸਲ 'ਚ ਆਉਂਦਾ ਹੀ ਉਦੋਂ ਆ ਜਦੋਂ ਉਹ ਇਹਨਾਂ ਚੀਜ਼ਾਂ ਤੋਂ ਰਹਿਤ ਹੋ ਜਾਂਦਾ, ਜਦੋਂ ਉਹ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦਾ, ਜਦੋਂ ਉਹ ਇਹਨਾਂ ਚੀਜ਼ਾਂ ਤੋਂ ਬਾਹਰ ਆ ਜਾਂਦਾ, ਉਦੋਂ ਮਨੁੱਖ ਨੂੰ ਸਕੂਨ ਮਿਲ ਸਕਦਾ। ਸੋ ਇਹ ਜਿਹੜੀ ਘਟਨਾ ਵਾਪਰੀ ਹੈ, ਇਸੇ ਤਰ੍ਹਾਂ ਦੀ ਘਟਨਾ ਹੀ ਇੱਕ ਹੋਰ ਵਾਪਰੀ ਕੱਲ। ਇੱਕ ਪੁੱਤ ਨੇ ਆਪਣੇ ਬੁੱਢੇ ਪਿਓ ਨੂੰ ਗੋਲੀ ਠੋਕੀ ਹੈ। ਇਸੇ ਤਰ੍ਹਾਂ ਦੀ ਘਟਨਾ ਹੀ ਦੋ ਦਿਨ ਪਹਿਲਾਂ ਵਾਪਰੀ ਹੈ ਬਠਿੰਡੇ ਦੇ ਵਿੱਚ। ਇੱਕ ਬੁੱਢੀ ਬੇਬੇ ਨੂੰ ਉਹਦੇ ਹੀ ਪੁੱਤ ਨੇ ਤੀਹ ਰੁਪਈਆਂ ਪਿੱਛੇ ਉਹਦੀ ਲੱਤ ਤੋੜੀ ਹੈ। ਹੁਣ ਇਹਨਾਂ ਘਟਨਾਵਾਂ ਦੀ ਜੇਕਰ ਤੁਸੀਂ ਪੜਚੋਲ ਕਰੋ, ਇਹਨਾਂ ਦੀ ਜੜ ਫਰੋਲੋ, ਤਾਂ ਸੱਚਮੁੱਚ ਇਹ ਜੜ ਸਾਰੀ ਸਾਡੀ ਅਕਲ, ਸਾਡੀ ਵਿਚਾਰਧਾਰਾ, ਦੇ ਨਾਲ ਜਾ ਕੇ ਮਿਲਦੀ ਹੈ ਤੇ ਵਿਚਾਰਧਾਰਾ ਤੇ ਅਕਲ ਦੇ ਵਿੱਚੋਂ ਸਾਡੇ ਲਾਲਚ, ਸਵਾਰਥ, ਬੇਈਮਾਨੀਆਂ, ਉਹ ਸਭ ਕੁਝ ਨਿਕਲਦੀਆਂ ਨੇ। ਸੋ ਮੈਂ ਤਾਂ ਇਹੀ ਕਹਿ ਸਕਦਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਅਸੀਂ ਨਾ ਕਰਿਆ ਕਰੀਏ। ਪਤਾ ਨਹੀਂ ਕਦੋਂ ਮੈਨੂੰ ਗੁੱਸਾ ਆ ਜੇ, ਤੁਹਾਨੂੰ ਆ ਜੇ, ਪਰ ਪਹਿਲਾਂ ਤਾਂ ਇਹਨਾਂ ਚੀਜ਼ਾਂ ਪਿੱਛੇ ਮਨੁੱਖੀ ਜਾਨਾਂ ਦਾ ਘਾਣ ਨਾ ਕਰੀਏ ਤੇ ਦੂਜਾ ਅਸੀਂ ਆਪਣੇ ਆਪ ਨੂੰ ਇੰਨਾ ਕੰਟਰੋਲ 'ਚ ਰੱਖੀਏ। ਗੁੱਸਾ ਮਨੁੱਖ ਨੂੰ ਚਲਾਵੇ ਇਹ ਠੀਕ ਨਹੀਂ, ਮਨੁੱਖ ਗੁੱਸੇ ਨੂੰ ਚਲਾਵੇ ਇਹ ਠੀਕ ਹੈ। ਭਾਵਨਾਵਾਂ ਤੇ ਕਾਬੂ ਤੇ ਕੰਟਰੋਲ ਜ਼ਰੂਰ ਚਾਹੀਦਾ। ਜਿਨ੍ਹਾਂ ਲੋਕਾਂ ਦਾ ਭਾਵਨਾਵਾਂ ਤੇ ਕਾਬੂ ਤੇ ਕੰਟਰੋਲ ਨਹੀਂਗਾ, ਉਹ ਬਹੁਤ ਵੱਡੀ ਤਬਾਹੀ ਦਾ ਕਾਰਨ ਪਹਿਲਾਂ ਵੀ ਬਣਦੇ ਰਹੇ ਨੇ, ਅੱਜ ਵੀ ਬਣ ਰਹੇ ਨੇ, ਆਉਣ ਵਾਲੇ ਟਾਈਮ 'ਚ ਬਣਦੇ ਵੀ ਰਹਿਣਗੇ। ਸੋ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨਾ ਚਾਹੀਦਾ। ਤੁਸੀਂ ਕੀ ਕਹੋਗੇ? ਬਹੁਤ ਮਿਹਰਬਾਨੀ, ਸ਼ੁਕਰੀਆ।